ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਬਲੌਗ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਅੱਜ ਤੁਸੀਂ ਮੇਰੇ ਨਾਲ ਘਾੜ ਇਲਾਕੇ 'ਚੋਂ ਹੈ। ਸਾਡੀ ਗੱਡੀ ਕੱਲ੍ਹ ਬਰਦਾਰ ਇੱਕ ਖੱਡ 'ਚ ਫਸ ਗਈ ਸੀ ਮੀਂਹ 'ਚ, ਤੇ ਪ੍ਰਧਾਨ ਜੀ ਦੇ ਧੰਨਵਾਦੀ ਨਾਲ ਆਏ। ਹੁਣ ਅਸੀਂ ਗੱਡੀ ਰੈਸਕਿਊ ਕਰਨ ਆਏ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਆਪਣਾ ਇਲਾਕਾ ਦਿਖਾਉਂਦੇ ਹਾਂ। ਹਰੀਪੁਰ ਖੜ੍ਹੇ ਹਾਂ ਇਸ ਵੇਲੇ, ਬਹੁਤ ਹੀ ਰਮਣੀਕ ਇਲਾਕਾ ਸਾਡਾ ਇਹ ਘਾੜ ਦਾ ਤੇ ਹਿਮਾਚਲ ਨੂੰ ਟੱਚ ਕਰਦਾ। ਸੋ ਅੱਜ ਦੇ ਬਲੌਗ 'ਚ ਕਿੱਦਾਂ ਅਸੀਂ ਗੱਡੀ ਰੈਸਕਿਊ ਕਰਨੀ ਹੈ, ਸੱਤ ਅੱਠ ਖੱਡਾਂ ਪੈਂਦੀਆਂ, ਉਹ ਕ੍ਰਾਸ ਕਰਕੇ ਇੱਕ ਖੱਡ 'ਚ ਸਾਡੀ ਗੱਡੀ ਫਸੀ ਹੋਈ ਹੈ। ਸੋ ਧੰਨਵਾਦੀ ਹਾਂ ਪ੍ਰਧਾਨ ਜੀ ਦੇ, ਇਹਨਾਂ ਨੇ ਸਮਾਂ ਕੱਢਿਆ। Thank you. ਲੋ ਜੀ ਦੋਸਤੋ, ਹੁਣ ਸਾਡਾ ਪੈਦਲ ਟਰੈਕ ਸ਼ੁਰੂ ਹੋ ਗਿਆ ਆ। ਤੁਸੀਂ ਖੱਡਾਂ ਦੇਖ ਲਓ, ਮੋਟਰਸਾਈਕਲ ਵੀ ਜਾ ਨਹੀਂ ਰਿਹਾ। ਸੋ ਕੱਲ੍ਹ ਇਹ ਸੁੱਕਾ ਸੀਗਾ ਬਿਲਕੁਲ, ਆਪਾਂ ਕ੍ਰਾਸ ਕਰਕੇ ਰਿਸਕ ਲੈ ਕੇ। ਆ ਸਾਰਾ ਪਾਣੀ ਚੱਲਿਆ ਹੋਇਆ, ਪਹਿਲੀ ਖੱਡ ਹੈ। ਇਦਾਂ ਦੀਆਂ ਸੱਤ ਅੱਠ ਖੱਡਾਂ ਇੱਥੇ ਕ੍ਰਾਸ ਕਰਦੀਆਂ। ਸੋ ਤੋਂ ਅੱਗੇ ਜਾ ਕੇ ਫਿਰ ਖਹਿਰਾ ਫਾਰਮ ਹੈ ਹਲੇ 2 ਤੋਂ 3 ਕਿਲੋਮੀਟਰ। ਸੋ ਉੱਥੇ ਆਪਣੀ ਗੱਡੀ ਫਸੀ ਹੋਈ ਹੈ, ਦੇਖਦੇ ਹਾਂ ਜਾ ਕੇ ਕੀ ਪੋਜੀਸ਼ਨ ਹੈ, ਰੈਸਕਿਊ ਕਰਦੇ ਹਾਂ। ਸੋ ਰਾਤੀ ਹੋਰ ਚਾਰਾ ਨਹੀਂ ਸੀ ਸਾਡੇ ਕੋਲ, ਸੋ ਗੱਡੀ ਆਪਾਂ ਉੱਥੇ ਛੱਡਤੀ ਸੀ ਰਾਤ ਫਸੀ ਹੋਈ। ਆਹ ਦੇਖੋ, ਇਹਨਾਂ ਖੱਡਾਂ ਚੋਂ ਲੰਘ ਕੇ ਅਸੀਂ ਖਹਿਰਾ ਫਾਰਮ ਪਹੁੰਚਦੇ ਹਾਂ। ਆਹ ਵੀ ਬੜਾ ਸਾਡਾ ਯਾਦਗਾਰੀ ਥਾਂ, ਇੱਥੇ ਸਾਈਕਲਿੰਗ ਕਰਦੇ ਹੋਏ ਸਾਡੇ ਪ੍ਰਧਾਨ ਜੀ ਰਾਜੂ ਸਤਿਆਲ ਜੀ ਬੜੇ ਹੀ ਪੂਰਾ ਬਾਡੀ ਵੇਟ ਨਾਲ ਗਿਰ ਗਏ ਸੀ। ਭਾਗਾਂ ਵਾਲੇ ਸੀ, ਕੋਈ ਸੱਟ ਨਹੀਂ ਲੱਗੀ। ਤੇ ਹੁਣ ਅਸੀਂ ਅੱਗੇ ਵਧ ਰਹੇ ਹਾਂ ਆਫ ਰੋਡ ਟਰੈਕਿੰਗ, ਜਲੋਟਾ ਜੀ ਅਗਵਾਈ ਕਰਦੇ ਹੋਏ। ਲੋ ਜੀ ਦੋਸਤੋ, ਦੋ ਖੱਡਾਂ ਪਾਰ ਕਰਕੇ ਹੁਣ ਫੇਰ ਪੱਕੀ ਸੜਕ ਆਈ ਹੈ। ਇਹ ਸੜਕ ਤੇ ਜਿੱਥੇ ਸੜਕ ਖਤਮ ਹੋਣੀ ਹੈ, ਉਹ ਤੋਂ ਅੱਗੇ ਇੱਕ ਚੋਈ ਹੈ, ਉੱਥੇ ਸਾਡੀ ਗੱਡੀ ਫਸੀ ਹੋਈ ਹੈ। ਸੋ ਦੇਖਦੇ ਹਾਂ ਕੀ ਸੰਭਾਵਨਾ ਬਣਦੀ ਹੈ, ਟਰੈਕਟਰ ਟਰੂਕਟਰ ਲਿਆਉਂਦੇ ਹਾਂ ਕੋਈ, ਗੱਡੀ ਕੱਢਦੇ ਹਾਂ। ਲੋ ਜੀ ਦੋਸਤੋ, ਦੁਬਾਰਾ ਆਫ ਰੋਡਿੰਗ ਸ਼ੁਰੂ ਹੋਣ ਲੱਗੀ ਹੈ। ਸੱਤ ਚੋਂ ਅਸੀਂ ਕਹਿ ਲਓ ਵੀ ਲਗਭਗ ਪੰਜ ਛੇ ਖੱਡਾਂ ਟੱਪ ਕੇ ਆ ਗਏ ਤੇ ਇੱਥੇ ਇੱਕ ਛੋਟੀ ਚੋਈ ਹੈ ਖਹਿਰਾ ਫਾਰਮ ਤੋਂ ਪਹਿਲਾਂ, ਜਿੱਥੇ ਆਪਣੀ ਗੱਡੀ ਫਸੀ ਹੋਈ ਹੈ। ਦੇਖਦੇ ਹਾਂ ਕੀ ਮਾਹੌਲ ਹੈ। ਇਕੱਲੇ ਘਰੇ ਬੰਦੇ ਦਾ ਆਉਣ ਦਾ ਕੰਮ ਨਹੀਂ ਹੈਗਾ, ਜੰਗਲ ਹੈ ਪਿਓਰ, ਜੰਗਲੀ ਜਾਨਵਰ ਵੀ ਰਾਤ ਨੂੰ ਇੱਥੇ ਤੁਹਾਨੂੰ ਟੱਕਰਨਗੇ। ਸੋ ਉਸ ਚੀਜ਼ ਨੂੰ ਦੇਖਦੇ ਹੀ ਅਸੀਂ ਰਾਤ ਫਿਰ ਗੱਡੀ ਨੂੰ ਇੱਥੇ ਛੱਡਣ ਦਾ ਫੈਸਲਾ ਲੈ ਲਿਆ ਸੀ। ਤੇ ਹੁਣ ਦੇਖਦੇ ਹਾਂ, ਉਹ ਖੜ੍ਹੀ ਹੈ ਜੀ।
PB 12 AE 1001। ਸੋ ਗੱਡੀ ਸਾਡੀ ਸਲਾਮਤ ਹੈ। ਇਹੀ ਗੱਲ ਆ ਵੀ ਲੋਕ ਚੰਗੇ ਹੁੰਦੇ ਆ ਰਿਮੋਟ ਦੇ, ਅਦਰਵਾਈਜ਼।
ਗੱਡੀ ਚਾਬੀ ਕਿੱਥੇ ਹੈ?
ਚਾਬੀ ਉੱਥੇ ਹੀ ਹੈ ਜੀ, ਫਾਰਮ ਤੇ। ਐਦਾਂ ਨਹੀਂ, ਟਰੈਕਟਰ ਨਾਲ ਨਿਕਲੂਗੀ, ਆ ਜਾਓ। ਸੋ ਆਹ ਤੁਸੀਂ ਦੇਖ ਰਹੇ ਹੋ ਦੋਸਤੋ, ਇੱਥੋਂ ਹੁਣ ਅਸੀਂ ਇਹ ਗੱਡੀ ਨੂੰ ਰੈਸਕਿਊ ਕਰਨਾ। ਕੋਈ ਟਾਈਮ ਲੱਗੂਗਾ, ਥੋੜਾ ਸੁੱਕੂਗਾ, ਫੇਰ ਨਿਕਲੂ ਕਿ ਨਹੀਂ ਜਲੋਟਾ ਜੀ? ਜਾਂ ਟਰੈਕਟਰ ਲਿਆਉਂਦੇ ਆ। ਸੋ ਬੜੀ ਟਰਾਈ ਕਰੀ ਕੱਲ ਵੀ ਅਸੀਂ ਇਹਨੂੰ ਕੱਢਣ ਦੀ, ਨਿਕਲੀ ਨਹੀਂ ਗੱਡੀ। ਤੇ ਹੁਣ ਕਰਦੇ ਆ ਰੈਸਕਿਊ। ਟਰੈਕਟਰ ਟਰੂਕਟਰ ਵਗੈਰਾ ਮੰਗਾਉਂਦੇ ਆ, ਪਹਿਲਾਂ ਪਹੁੰਚੀਏ ਫਾਰਮ ਤੇ। ਆਹ ਦੇਖੋ, ਚਲੋ। ਦੋਸਤੋ, ਅਸੀਂ ਆਪਣੀ ਜਿਹੜੀ ਚੋਈ ਚੋਂ ਗੱਡੀ ਕੱਢ ਲਏ ਆ ਤੇ ਹੁਣ ਪੂਰਾ ਰੇਲਾ ਬਣਾ ਕੇ ਆਹ ਦੋ ਖੱਡਾਂ ਕ੍ਰਾਸ ਕਰਨੀਆਂ। ਇਹ ਧੰਨਵਾਦੀ ਆਂ ਵੀਰ ਟਰੈਕਟਰ ਵਾਲੇ ਦੇ, ਕਾਲਾ ਲਿਆਇਆ ਇਹਨੂੰ ਮੁੰਡੇ ਨੂੰ, ਤੇ ਸਾਡੇ ਘਾੜ ਇਲਾਕੇ ਦੇ ਲੋਕ ਹੈਲਪਫੁਲ ਹੈ। ਤੇ ਹੁਣ ਰੇਲਾ ਬਣਾ ਕੇ ਕੱਢਣੀ ਅਸੀਂ, ਦੇਖਦੇ ਜੇ ਫਸ ਗਈ ਤਾਂ ਫਿਰ ਟਰੈਕਟਰ ਵਾਲੇ ਵੀਰ ਫੇਰ ਆਉਣਗੇ।
ਚਲੋ, ਚਲੋ, ਕੱਢ ਲਓ, ਕੱਢ ਲਓ।
ਹਾਂਜੀ, ਹਾਂਜੀ। ਆਹ ਲਓ ਜੀ, ਆਹ ਜਾ ਰਹੀ ਹੈ ਜੀ ਗੱਡੀ, ਤੇਜ਼, ਤੇਜ਼ ਤਾਂ ਪੂਰੀ ਹੈ। ਜੋ ਗਈ, ਗਈ, ਗਈ। ਪਹਿਲੇ ਗੇਅਰ ਤੇ ਜਾ ਰਹੀ ਹੈ ਜੀ ਗੱਡੀ।
ਪਹਿਲੇ 'ਚ ਜਾਣੀ ਹੈ।
ਇਹ ਲੈ ਕੇ ਰੱਬ ਦਾ ਨਾਂ ਜਲੋਟਾ ਜੀ, ਖਿੱਚ ਦਾਂਗੇ ਹੁਣ ਤਾਂ ਨਾ।
ਇੱਧਰ।
ਇਹ ਪੂਰੀ ਓ ਪੂਰੀ ਹੈ ਜੀ, ਪੂਰੀ ਓ ਪੂਰੀ।
ਇੱਧਰ ਕਰੋ। ਬਸ ਨਿਕਲ
ਹੋ ਗਿਆ, ਹੋ ਗਿਆ, ਹੋ ਗਿਆ। Well done, well done, we have rescue our car. ਸੋ ਦੋਸਤੋ, ਵੀਡੀਓ ਪਸੰਦ ਆਈ, ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ।